ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਪ ਜੀ ਦਰਸ਼ਨ ਕਰ ਗੁਰਦੁਆਰਾ ਸਾਹਿਬ ਦੁਖਨਿਵਾਰਨ ਸਾਹਿਬ, ਪੰਚਮੀ ਔਰ ਸਾਹਿਬ ਸ੍ਰੀ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ। ਸੰਗਤਾਂ ਜੋ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ, ਇਸ਼ਨਾਨ ਕਰ ਰਹੀਆਂ ਨੇ ਪੰਚਮੀ ਦਾ। ਆਪ ਜੀ ਦਰਸ਼ਨ ਕਰ ਰਹੇ ਜੀ।
ਪਰਿਵਾਰ ਉਜੜ ਜਾਂਦੇ ਨੇ। ਮੇਰੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ
ਪਵਿੱਤਰ ਸਰੋਵਰ ਪੰਚਮੀ ਦਾ ਇਸ਼ਨਾਨ ਸੰਗਤਾਂ ਕਰ ਰਹੀਆਂ ਨੇ। ਮਾਨਤਾ ਹੈ ਗੁਰਦੁਆਰਾ ਦੁਖਨਿਵਾਰਨ ਸਾਹਿਬ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦੇਣ ਲਈ ਦਿੱਲੀ ਵੱਲ ਜਾ ਰਹੇ ਸਨ, ਤਾਂ ਉਸ ਸਮੇਂ ਪਟਿਆਲਾ ਵਿਖੇ ਆਏ, ਤਾਂ ਲਹਿਰ ਜੋ ਬਿਲਕੁਲ ਗੁਰਦੁਆਰਾ ਸਾਹਿਬ ਦੇ ਨੇੜੇ ਹੈ, ਉੱਥੇ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਮੋਤੀ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਗਈਆਂ ਔਰ ਦੱਸਿਆ ਕਿ ਮਹਾਰਾਜ, ਸਾਨੂੰ ਬਿਮਾਰੀ ਨੇ ਘੇਰ ਰੱਖਿਆ ਹੈ, ਫਿੰਸੀਆਂ, ਖਾਰਿਸ਼, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ, ਕਿਰਪਾ ਕਰਕੇ ਸਾਨੂੰ ਵੀ ਕੁਛ ਬਖਸ਼ੋ। ਤਾਂ ਮਹਾਰਾਜ ਨੇ ਇੱਥੇ ਦੁਖਨਿਵਾਰਨ ਸਾਹਿਬ ਦੇ ਕੋਲ ਸਥਾਨ ਤੇ ਆਏ। ਇੱਥੇ ਇੱਕ ਛੱਪੜ ਸੀ ਔਰ ਬਰੋਟੇ ਦੇ ਥੱਲੇ ਬੈਠ ਕੇ ਮਹਾਰਾਜ ਨੇ ਕਿਹਾ, ਭਾਈ, ਇੱਥੇ ਜਿਹੜਾ ਇਸ਼ਨਾਨ ਕਰੇਗਾ, ਉਸਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸੋ ਇਹ ਉਹ ਪਵਿੱਤਰ ਸਰੋਵਰ ਹੈ ਜੋ ਅੱਜ ਬਹੁਤ ਵੱਡਾ ਬਣ ਚੁੱਕਿਆ। ਸੰਗਤਾਂ ਆਪਣੇ ਮਨ ਦੀਆਂ ਆਸ਼ਾਵਾਂ ਲੈ ਕੇ ਆਉਂਦੀਆਂ ਹਨ, ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਇਸ ਦਰ ਤੋਂ। ਮਨ ਪੰਚਮੀ ਦੇ ਉਹਦੇ ਹਨ ਤਾਂ ਉਹਨਾਂ ਦੇ ਵੀ ਜੋ ਰੋਗ ਹਨ, ਦੁੱਖ ਦੂਰ ਹੋ ਜਾਂਦੇ। ਸੋ ਆਪ ਜੀ ਦਰਸ਼ਨ ਕਰ ਰਹੇ ਹੋ।
ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਪਣੀ ਜਨਮ ਭੂਮੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ, ਗੁਰਦੁਆਰਾ
ਵਾਹਿਗੁਰੂ।
ਜਿਹਦਾ ਪੋਤਰਾ ਵੀ ਗੁਰੂ ਹੈ ਤੇ ਜਿਹਦਾ ਭਤੀਜਾ ਵੀ ਗੁਰੂ ਹੈ। ਪੂਰੇ ਵਰਲਡ ਦੇ ਵਿੱਚ ਬਾਬਾ ਗੱਲਾਂ ਹੀ ਕਰਦੇ ਸੋ ਗੁਰਸਿੱਖੋ, ਉਹ ਦਾਸ ਆਇਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਹੈ। ਔਰ ਮੰਗਲ ਸ਼ਾਹ ਜਦੋਂ ਇਹ ਗੱਲ
ਸੋ ਅੱਜ ਸ਼ਹੀਦੀ ਦਿਵਸ ਵੀ ਹੈ ਜੀ। ਦੀਵਾਨ ਸਜੇ ਹੋਏ ਹਨ। ਰਾਤ ਦੇ 11 ਵਜੇ ਤੱਕ ਇਹ ਦੀਵਾਨ ਚੱਲਣਗੇ। ETC ਸਿਮਰਨ, ਫਾਸਟਵੇ ਔਰ ਕਰਤਾਰ ਟੀਵੀ, ਇਹਨਾਂ ਤੇ ਸਾਰੇ ਹੁਣ ਲਾਈਵ ਦਿਖਾਏ ਜਾ ਰਹੇ ਹਨ। ਆਪ ਜੀ ਦੇਖ ਸਕਦੇ ਹੋ ਜੀ, ਰਾਤ ਦੇ 11 ਵਜੇ ਤੱਕ, ਸ਼ਾਮ ਰਹਿਰਾਸ ਸਾਹਿਬ ਤੋਂ ਬਾਅਦ ਜੋ ਸਾਰੇ ਜਥੇ ਹਨ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਹੋਣਗੇ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਇਹ ਪ੍ਰੋਗਰਾਮ ਸਰਵਣ ਕਰਨ ਦੀ ਕਿਰਪਾਲਤਾ ਕਰਨਾ ਜੀ। ਕੋਸ਼ਿਸ਼ ਕਰਾਂਗੇ ਕਿ ਕੁਲਦੀਪ ਕੱਕੜ SinghSaabVlogs ਤੇ ਵੀ ਇਹ ਸਮਾਗਮ ਦਿਖਾਏ ਜਾਣ। ਸੋ ਆਪ ਜੀ ਯਾਦ ਰੱਖਣਾ ਜੀ।
ਗੁਰੂ ਸਾਹਿਬ ਬਕਾਰ ਚੱਲੇ, ਜਾਂਦੇ ਹਰਿਮੰਦਰ ਦੇ ਮੱਲੇ। ਉਹ ਸਿੱਖ ਪ੍ਰੇਮ ਵਿੱਚ ਚੱਲੇ ਖੁਸ਼ੀ ਵਿੱਚ ਰੰਗ ਗਾਉਂਦੇ ਨੇ। ਗੁਰੂ ਤੇਗ ਬਹਾਦਰ ਹਰਿਮੰਦਰ ਦੇ ਦਰਸ਼ਨ ਚਾਹੁੰਦੇ ਨੇ। ਗੁਰੂ ਤੇਗ ਬਹਾਦਰ ਹਰਿਮੰਦਰ ਦੇ ਦਰਸ਼ਨ ਚਾਹੁੰਦੇ ਨੇ।
ਦੇਖ ਲਿਆਣੇ, ਖੁੱਲੇ ਪੈਸੇ ਲੈ ਲਈ, ਖੁੱਲੇ ਪੈਸੇ ਲੈ।
ਸੋ ਆਪ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ, ਕਿਵੇਂ ਸੰਗਤਾਂ ਦਾ ਹੜ੍ਹ ਆਇਆ ਹੈ। ਸੋ ਢਾਡੀ ਜਥੇ ਵਾਰਾਂ ਲਾ ਕੇ ਸੰਗਤਾਂ ਨੂੰ ਜੋਸ਼ੀਲੇ ਢਾਡੀਆਂ ਰਾਗ ਸੁਣਾ ਕੇ ਜੋਸ਼ ਭਰ ਰਹੇ ਸੰਗਤਾਂ 'ਚ। ਭਾਈ ਸਾਹਿਬ ਜੀ ਸਾਡੇ ਕੜਿਆਂ ਦੀ ਸੇਵਾ ਕਰਦੇ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ। ਸੋ ਜਿਨ੍ਹਾਂ ਸੰਗਤਾਂ ਨੇ ਕੜੇ ਨਹੀਂ ਪਾਏ ਹੁੰਦੇ, ਇਹ ਉਹਨਾਂ ਨੂੰ ਕੜੇ ਪਵਾਉਂਦੇ ਹਨ ਜੀ। ਆਪ ਦੇਖ ਰਹੇ ਹੋ, ਹਰ ਸਾਈਜ਼ ਦੇ ਬੱਚੇ ਤੋਂ ਲੈ ਕੇ ਵੱਡੇ ਤੱਕ ਕੜੇ ਰੱਖਦੇ ਹਨ।
ਬੜੇ ਸੰਤ ਬੜੇ ਹੰਕਾਰੀ, ਜਿਨ੍ਹਾਂ ਨੂੰ ਸਹਿਸੀ ਸਰਕਾਰੀ।
ਸੋ ਆਪ ਜੀ ਨੇ ਦਰਸ਼ਨ ਕੀਤੇ।
ਪੱਟ ਬਣਾਉਂਦੇ ਨੇ।
ਸੋ ਮੈਂ ਇੱਥੇ ਹੀ ਇਹ ਸੇਵਾਵਾਂ ਰੋਕ ਰਿਹਾ ਹਾਂ ਅਤੇ ਅੰਦਰ ਦਰਬਾਰ ਹਾਲ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਨਮਸਕਾਰ ਹੁਣ ਜਾਣਾ ਹੈ। ਇਤਨੀਆਂ ਸੇਵਾ ਪ੍ਰਵਾਨ ਕਰਨਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।